Welcome to Khanna news live. Machhiwara Sahib ਦੇ ਨੇੜਲੇ ਪਿੰਡ ਬੁਰਜ ਪਵਾਤ ਦੇ ਕਿਸਾਨ ਅੰਗਰੇਜ਼ ਸਿੰਘ ਨੇ 29 ਮਾਰਚ ਨੂੰ ਦੇਰ ਰਾਤ ਖੇਤੀਬਾੜੀ ਮਸ਼ੀਨਰੀ ਰੂਟਾਵੇਟਰ ਰਾਹੋਂ ਰੋਡ ਤੇ ਸਥਿਤ ਇੱਕ ਦੁਕਾਨਦਾਰ ਤੋਂ ਖਰੀਦਿਆ ਸੀ ਅਤੇ ਜਦੋਂ ਉਸਨੇ ਘਰ ਜਾ ਕੇ ਦੂਜੇ ਦਿਨ ਇਸ ਨੂੰ ਬਰੀਕੀ ਨਾਲ ਦੇਖਿਆ ਤਾਂ ਇਹ ਪੁਰਾਣਾ ਰੂਟਾਵੇਟਰ ਸੀ। ਕਿਸਾਨ ਅੰਗਰੇਜ਼ ਸਿੰਘ ਨੇ ਦੱਸਿਆ ਕਿ ਇਹ ਖੇਤੀਬਾੜੀ ਮਸ਼ੀਨਰੀ ਰੂਟਾਵੇਟਰ ਉਸਨੇ ਰਾਹੋਂ ਦੇ ਸਥਿਤ ਸੁਖਮਨੀ ਐਗਰੋ ਤੋਂ ਖਰੀਦਿਆ ਸੀ ਅਤੇ ਜਦੋਂ ਉਸਨੇ ਘਰ ਜਾ ਕੇ ਦੇਖਿਆ ਤਾਂ ਇਸ ਦੇ ਕਈ ਥਾਵਾਂ ਤੇ ਜੰਗ ਲੱਗਿਆ ਹੋਇਆ ਸੀ ਅਤੇ ਦੁਬਾਰਾ ਰੰਗ ਵੀ ਕੀਤਾ ਹੋਇਆ ਸੀ। ਜਦੋਂ ਇਹ ਖਰੀਦੀ ਹੋਈ ਮਸ਼ੀਨਰੀ ਵਾਪਸ ਕਰਨ ਲਈ ਉਕਤ ਏਜੰਸੀ ਕੋਲ ਗਿਆ ਤਾਂ ਉਸਨੇ ਐਡਵਾਂਸ ਦਿੱਤਾ 50,000 ਰੁਪਏ ਵਾਪਸ ਲੈਣ ਦੀ ਮੰਗ ਕੀਤੀ। ਕਿਸਾਨ ਨਾਲ ਹੋਈ ਧੱਕਾਸ਼ਾਹੀ ਕਾਰਨ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਆਗੂਆਂ ਨੇ ਏਜੰਸੀ ਦਾ ਘਿਰਾਓ ਕਰ ਦਿੱਤਾ ਅਤੇ ਮੰਗ ਕੀਤੀ ਕਿ ਕਿਸਾਨ ਦੀ ਮਸ਼ੀਨਰੀ ਵਾਪਸ ਕਰ ਉਸ ਦੀ ਰਾਸ਼ੀ ਵੀ ਵਾਪਸ ਕੀਤੀ ਜਾਵੇ। ਕਿਸਾਨ ਨੂੰ ਜੋ ਪੁਰਾਣੀ ਮਸ਼ੀਨਰੀ ਵੇਚੀ ਹੈ, ਇਹ ਸ਼ਰੇਆਮ ਧੱਕੇਸ਼ਾਹੀ ਹੈ, ਕਿਉਂਕਿ ਕੁਝ ਏਜੰਸੀਆਂ ਇਹ ਮਸ਼ੀਨਰੀਆਂ ਤੇ ਸਬਸਿਡੀ ਹੜੱਪ ਕੇ ਪੁਰਾਣੇ ਰੂਟਾਵੇਟਰ ਖਰੀਦ ਲੈਂਦੇ ਹਨ ਅਤੇ ਫਿਰ ਇਸ ਨੂੰ ਨਵਾਂ ਕਹਿ ਕੇ ਨਵੇਂ ਕਿਸਾਨ ਨੂੰ ਵੇਚ ਦਿੰਦੇ ਹਨ। ਯੂਨੀਅਨ ਆਗੂਆਂ ਨੇ ਕਿਹਾ ਕਿ ਜਦੋਂ ਤੱਕ ਏਜੰਸੀ ਵੱਲੋਂ ਕਿਸਾਨ ਦੇ ਪੈਸੇ ਵਾਪਸ ਨਹੀਂ ਕਰ ਦਿੱਤੇ ਜਾਂਦੇ, ਉਦੋਂ ਤੱਕ ਇਹ ਘਿਰਾਓ ਜਾਰੀ ਰਹੇਗਾ। ਇਸ ਸੰਬੰਧੀ ਏਜੰਸੀ ਦੇ ਨੁਮਾਇੰਦੇ ਸੁਰੇਸ਼ ਪਾਲ ਨੇ ਕਿਹਾ ਕਿ ਉਹਨਾਂ ਵੱਲੋਂ ਬੁਰਜ ਪਵਾਤ ਦੇ ਕਿਸਾਨ ਅੰਗਰੇਜ਼ ਸਿੰਘ ਨੂੰ ਵੇਚੀ ਹੋਈ ਖੇਤੀਬਾੜੀ ਮਸ਼ੀਨਰੀ ਰੂਟਾਵੇਟਰ ਪੁਰਾਣਾ ਨਹੀਂ ਹੈ ਅਤੇ ਫਿਰ ਵੀ ਜੇਕਰ ਉਹਨਾਂ ਨੂੰ ਕੋਈ ਸ਼ੰਕਾ ਹੈ ਤਾਂ ਇਹ ਵਾਪਸ ਕਰਕੇ ਉਹਨਾਂ ਨੂੰ ਨਵਾਂ ਦੇਣ ਲਈ ਤਿਆਰ ਹਾਂ। ਉਹਨਾਂ ਕਿਹਾ ਕਿ ਕਿਸਾਨ ਵੱਲੋਂ ਪੈਸੇ ਦੀ ਮੰਗ ਕੀਤੀ ਜਾ ਰਹੀ ਹੈ, ਪਰ ਏਜੰਸੀ ਵੱਲੋਂ ਨਵਾਂ ਰੂਟਾਵੇਟਰ ਦਿੱਤਾ ਜਾਵੇਗਾ, ਪਰ ਪੈਸੇ ਨਹੀਂ ਦਿੱਤੇ ਜਾਣਗੇ।
ਬਾਈ, ਕੀ ਨਾਮ ਹੈ ਤੁਹਾਡਾ?
ਅੰਗਰੇਜ਼ ਸਿੰਘ ਜੀ, ਬੁਰਜ ਪਵਾਤ ਜੀ।
ਕੀ ਮਾਮਲਾ ਜੀ ਜਿਹੜਾ ਤੁਸੀਂ ਅੱਜ ਕੱਟ?
ਸਰ, ਅਸੀਂ 29 ਤਰੀਕ ਨੂੰ ਲੈ ਕੇ ਗਏ ਸੀ ਰੂਟਾਵੇਟਰ ਆ, 29 ਤਰੀਕ ਨੂੰ ਰਾਤ 10 ਵਜੇ। ਇਹ ਆਪਣੇ ਸੁਖਮਣੀ ਐਗਰੋ ਤੋਂ।
ਕਿੱਥੋਂ ਜੀ?
ਆਪਣੇ ਮਾਛੀਵਾੜਾ ਸਾਹਿਬ। ਰੂਟਾਵੇਟਰ ਲੈ ਕੇ ਗਏ ਸੀ ਰਾਤ ਨੂੰ। ਮਤਲਬ ਅਸੀਂ ਰਾਤ ਨੂੰ ਸਾਨੂੰ ਇੰਨਾ ਪਤਾ ਨਹੀਂ ਲੱਗਿਆ ਹੈਗਾ ਵੀ ਮਤਲਬ ਰੂਟਾਵੇਟਰ ਪੁਰਾਣਾ ਹੈ ਜਾਂ ਕੀ ਚੱਕਰ ਜਿੱਦਾਂ ਵੀ ਹੈਗਾ। ਅਸੀਂ ਦੂਜੇ ਦਿਨ ਜਾ ਕੇ ਸਵੇਰੇ ਦੇਖਿਆ, ਜਦੋਂ ਘਰਦਿਆਂ ਨੇ ਦੇਖਿਆ, ਅਸੀਂ ਦੇਖਿਆ, ਕਹਿੰਦੇ ਵੀ ਰੂਟਾਵੇਟਰ ਪੁਰਾਣਾ ਹੈਗਾ, ਵੀ ਤੁਸੀਂ ਕਿਤੇ ਲਏ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਪੁਰਾਣਾ ਇਹ?
ਸਰ, ਇੱਥੇ ਮਤਲਬ ਇੱਕ ਤਾਂ ਹੈਗਾ 2022 21 22 ਹੈ ਇੱਕ, ਸਾਰੇ ਦਾ ਸਾਰਾ ਕਲਰ ਕੂਲਰ ਸਾਰਾ ਜਿਹੜਾ ਮਤਲਬ ਮੁਗਲੈਲ ਵਗੈਰਾ ਜੋ ਵੀ ਹੈਗਾ ਉਹ ਸਾਰਾ ਨਿਕਲਦਾ ਬਾਹਰ, ਮਤਲਬ ਸਾਰਾ ਪੇਂਟ ਉੱਪਰੋਂ ਖਰਾਬ ਹੋਇਆ। ਜਿਹੜੀ ਆ ਪਲੇਟ ਉੱਪਰ ਹੈ, ਇਹ ਪਲੇਟ ਦਾ ਰੰਗ ਹੋਰ ਹੈ, ਪਰਲੀ ਪਲੇਟ ਦਾ ਰੰਗ ਹੋਰ ਹੈ।
ਕਿੰਨੇ ਦਾ ਲੈ ਕੇ ਗਏ ਸੀਗੇ ਜੀ?
ਇਹ ਸਰ ਮੇਰਾ ਸੌਦਾ ਹੋਇਆ ਸੀ 1,16,000 ਦਾ।
ਨਵਾਂ ਕਹਿ ਕੇ ਦਿੱਤਾ ਸੀ ਤੁਹਾਨੂੰ?
ਹਾਂਜੀ, ਨਵਾਂ ਕਹਿ ਕੇ ਦਿੱਤਾ, ਹਾਂਜੀ। ਪੇਮੈਂਟ ਸਰ ਅਸੀਂ 50,000 ਰੁਪਈਆ ਨੂੰ ਗੂਗਲ ਪੇ ਕਰਿਆ। ਹਾਂਜੀ, ਮੈਂ ਆਪਣੇ ਅਕਾਊਂਟ 'ਚੋਂ ਕਰਿਆ 50,000 ਰੁਪਈਆ। ਤੇ ਸਰ ਅਸੀਂ ਰਾਤ ਨੂੰ 10 ਵਜੇ ਲੈ ਗਏ ਤੇ ਜਦੋਂ ਸਵੇਰੇ ਅਸੀਂ ਦੇਖਿਆ ਵੀ ਰੂਟਾਵੇਟਰ ਪੁਰਾਣਾ ਹੈਗਾ ਵੀ ਨਹੀਂ, ਮਤਲਬ ਘਰ ਦੇ ਵੀ ਕਹਿਣ ਲੱਗੇ ਤੁਸੀਂ ਪੇਮੈਂਟ ਦੇ ਆਏ ਹੋ, 50,000 ਦਿੱਤਾ, ਬਾਕੀ ਵੀ ਮਤਲਬ ਪੇਮੈਂਟ ਦੇਣੀ ਆ, ਵੀ ਰੂਟਾਵੇਟਰ ਪੁਰਾਣਾ ਕਿਉਂ ਲੈ ਕੇ ਆਏ। ਫਿਰ ਮੈਂ ਮਹਿੰਦਰਾ ਐਂਡ ਮਹਿੰਦਰਾ ਜਾਂ ਮੁੰਡਾ ਲੱਗਿਆ ਸਾਡਾ ਪਿੰਡ ਤੋਂ, ਮਤਲਬ ਨਾਲ ਦੇ ਪਿੰਡ ਭਾਣਜਾ ਹੀ ਆ, ਉਹਨੂੰ ਮੈਂ ਕਾਲ ਕੀਤੀ ਸਵੇਰੇ 7 ਵਜੇ ਦੇ ਕਰੀਬ ਬਈ ਅਸੀਂ ਰੂਟਾਵੇਟਰ ਨਹੀਂ ਰੱਖਣਾ, ਵੀ ਸਾਡਾ ਵਾਪਸ ਕਰਵਾ ਦਿਓ। ਉਹਨਾਂ ਨੇ ਇਹਨਾਂ ਨਾਲ ਗੱਲ ਕੀਤੀ, ਸੁਖਮਣੀ ਵਾਲਿਆਂ ਨਾਲ ਗੱਲ ਕੀਤੀ, ਉਹ ਕਹਿੰਦੇ ਸਾਡਾ ਰੂਟਾਵੇਟਰ ਸਾਨੂੰ ਵਾਪਸ ਕਰ ਜਾਓ, ਤੁਸੀਂ ਪੇਮੈਂਟ ਆਪਣੀ ਲੈ ਜਾਓ।
ਤੁਹਾਨੂੰ ਕਹੀ ਹੈ ਜੀ ਉਹਨਾਂ ਨੇ ਇਹ ਗੱਲ?
ਮੈਨੂੰ ਨਹੀਂ, ਇਹਨੂੰ ਕਹੀ ਆ ਗੁਰਜੰਟ ਨੂੰ।
ਅੱਛਾ ਜੀ।
ਏਜੰਟ ਕੌਣ ਹੈ ਜੀ?
ਇਹ ਗੁਰਜੰਟ ਇਹ ਮਤਲਬ ਮਹਿੰਦਰਾ 'ਚ ਲੱਗਿਆ, ਇਹ ਡੀਲਰਸ਼ਿਪ ਇਹ ਕਰਦਾ ਹੈ ਰੂਟਾਵੇਟਰ ਦੀ।
ਕਿਹਨੇ ਤੁਹਾਨੂੰ ਦਵਾਇਆ ਸੀ?
ਹਾਂਜੀ, ਜਿਹਨੇ ਲਵਾਇਆ ਸੀ। ਹਾਂਜੀ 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 ਹਾਂਜੀ, ਜਿਹਨੇ ਡੀਲ ਕਰਾਈ।
ਤੇ ਹੁਣ ਕੀ ਕਹਿਣਾ ਉਹਨਾਂ ਦਾ ਜਦੋਂ ਤੁਸੀਂ ਪੇਮੈਂਟ ਲੈਣ ਗਏ ਹੋ?
ਸਰ ਅਸੀਂ ਫਿਰ ਮੈਂ ਬਾਰਕੋਡ ਭੇਜਤਾ ਇਹਨਾਂ ਨੂੰ ਉਸ ਦਿਨ ਐਤਵਾਰ ਨੂੰ, ਸੰਡੇ ਨੂੰ ਸਵੇਰੇ 9, 9:30 ਵਜੇ, 10 ਵਜੇ ਸਾਡਾ ਟਰੈਕਟਰ ਆ ਕੇ ਰੂਟਾਵੇਟਰ ਇੱਥੇ ਮੋੜ ਗਿਆ, ਲਾ ਗਿਆ ਇਹਨਾਂ ਨੂੰ। ਮੁੜ ਕੇ ਬਾਅਦ 'ਚ ਮੈਂ 11 12 ਵਜੇ ਫੋਨ ਕੀਤਾ, ਕਹਿੰਦੇ ਸ਼ਾਮ ਨੂੰ ਪਾ ਦਿੰਦੇ ਪੇਮੈਂਟ। ਇਹਨਾਂ ਨਾਲ ਗੱਲ ਹੋਈ, ਕਹਿੰਦੇ ਵੀ ਮੁੜ ਕੇ ਸ਼ਾਮ ਤੱਕ ਨਾ ਦੂਜੇ ਦਿਨ ਫਿਰ ਮੇਰੀ ਗੱਲ ਹੋਈ, 2-3 ਦਿਨ ਇਹ ਵੀ ਕਹਿੰਦਾ ਰਿਹਾ ਪੇਮੈਂਟ ਪਾਓ, ਪੇਮੈਂਟ ਪਾਓ। ਮੁੜ ਕੇ ਇਹਨਾਂ ਨੂੰ ਇਹਨੂੰ ਜਵਾਬ ਦਿੱਤਾ, ਕਹਿੰਦੇ ਅਸੀਂ ਪੇਮੈਂਟ ਨਹੀਂ ਪਾਣੀ, ਜੋ ਕੁਝ ਹੁੰਦਾ ਕਰ ਲਓ।
ਤੁਸੀਂ ਉਹ ਮੁੰਡੇ ਨਾਲ ਵੀ, ਏਜੰਟ ਨਾਲ ਵੀ ਗੱਲ ਕੀਤੀ ਸੀ, ਮਹਿੰਦਰ ਵਾਲਿਆਂ ਨਾਲ, ਉਹ ਕੀ ਕਹਿੰਦਾ?
ਕਿਹੜੇ ਮਹਿੰਦਰਾ ਨਾਲ ਸਰ?
ਜਿਹਨੇ ਤੁਹਾਨੂੰ ਆਹ ਰੋਟਾਵੇਟਰ ਦਵਾਇਆ ਸੀਗਾ ਜੀ।
ਹਾਂ, ਉਹਨਾਂ ਵੀ ਗੱਲ ਕੀਤੀ ਹੈ, ਇਹਨਾਂ ਨਾਲ ਵੀ ਗੱਲ ਹੋਈ ਆ ਮੇਰੀ, ਇਹਦੇ ਵੀ ਆਉਂਦੇ ਨੇ ਦੁਕਾਨ ਤੇ ਆਉਂਦੇ ਨੇ, ਸੁਖਮਣੀ ਵਾਲਿਆਂ ਨਾਲ ਵੀ ਕਈ ਵਾਰੀ ਸਾਡੀ ਗੱਲ ਹੋਈ ਆ।
ਕਿੰਨੇ ਕੁ ਦਿਨ ਹੋ ਗਏ ਹੋਏ ਨੇ ਰੂਟਾਵੀਟਰ ਲਿੱਤੇ ਨੂੰ, ਤੇ ਜਿਹੜਾ ਤੁਸੀਂ ਆ ਪੇਮੈਂਟ ਦੀ ਗੱਲ ਕਰਦੇ ਹੋ ਵਾਪਸ ਨਹੀਂ ਦੇਣੀ?
ਸਰ 29 ਤਰੀਕ ਰਾਤ 10 ਵਜੇ ਅਸੀਂ ਲੈ ਕੇ ਗਏ ਆ, 30 ਤਰੀਕ ਨੂੰ ਸਵੇਰੇ 11 12 ਵਜੇ ਅਸੀਂ ਮੋੜ ਗਏ। 30 ਨੂੰ ਦੇਖ ਲਓ, ਅੱਜ 4 ਤਰੀਕ ਹੋ ਗਈ।
ਮੰਗ ਕੀ ਕਰਦੇ ਹੋ?
ਮੰਗ ਸਰ ਇਹ ਕਰਦੇ ਆ ਅਸੀਂ, ਸਾਡੇ ਪੇਮੈਂਟ ਸਾਨੂੰ ਦਵਾਈ ਜਾਵੇ, ਜਿੱਦਾਂ ਵੀ ਹੈਗਾ ਸਰ ਪੇਮੈਂਟ ਸਾਡੀ ਸਾਨੂੰ ਮਿਲਣੀ ਚਾਹੀਦੀ ਬਸ।
ਜਿਹੜਾ ਤੁਸੀਂ ਇਹ ਧਰਨਾ ਲਗਾਇਆ, ਇਹ ਫਿਰ ਜੇ ਨਹੀਂ ਪੇਮੈਂਟ ਦਿੰਦੇ ਤਾਂ ਏਦਾਂ ਹੀ ਜਾਰੀ ਰਹੂਗਾ ਜਾਂ ਬੰਦ ਕਰ ਦੋਗੇ ਬਿਲਕੁਲ?
ਫੇਰ ਏਦਾਂ ਹੀ ਜਾਰੀ ਰਹੂਗਾ ਜੀ, ਜਾਰੀ ਰਹੂਗਾ ਜੀ, ਧਰਨਾ ਜਾਰੀ ਰਹੂਗਾ ਜੀ।
ਪ੍ਰਸ਼ਾਸਨ ਅਧਿਕਾਰੀਆਂ ਨਾਲ ਗੱਲ ਕੀਤੀ ਜੀ ਕਿਸੇ ਨਾਲ?
ਬਸ ਸਰ ਹਜੇ ਫੋਨ ਤੇ ਗੱਲ ਹੋਈ ਆ, ਬਾਕੀ ਆ ਜਾਣਗੇ ਸਾਡੇ ਪ੍ਰਧਾਨ ਸਾਹਿਬ ਆ ਜਾਣਗੇ। ਹਾਂਜੀ,
ਕਿਹਨਾਂ ਦਾ ਸਾਥ ਹੈ ਨਾਲ ਤੁਹਾਨੂੰ, ਕੋਈ ਹੋਰ ਕੋਈ ਜਥੇਬੰਦੀਆਂ ਕੋਈ ਹੋਰ?
ਸਾਡੇ ਲੱਖੋਵਾਲ ਸਾਹਿਬ, ਇਹਨਾਂ ਦਾ ਸਾਥ, ਹਾਂਜੀ ਸਾਰੇ, ਹਾਂਜੀ ਪ੍ਰਧਾਨ ਜੀ ਸਾਰੇ ਜਿੰਨੇ ਵੀ ਨਾਲ ਨੇ ਸਾਡੇ।
ਸਰ, ਤੁਹਾਡਾ ਨਾਮ ਕੀ ਹੈ ਜੀ?
ਮਨਜੀਤ ਸਿੰਘ ਢੀਂਡਸਾ ਜੀ, ਜ਼ਿਲ੍ਹਾ ਪ੍ਰਧਾਨ BKU Lakhowal, ਜ਼ਿਲ੍ਹਾ ਲੁਧਿਆਣਾ।
ਕਿਹੜੀ ਜਥੇ? ਧਰਨੇ ਦਾ ਕੀ ਕਾਰਨ ਹੈ?
ਧਰਨੇ ਦਾ ਕਾਰਨ ਤਾਂ ਇਹ ਹੈ ਜੀ, ਅੰਗਰੇਜ਼ ਸਿੰਘ ਨੇ 29 ਤਰੀਕ ਨੂੰ ਗੁਰਜੰਟ ਸਿੰਘ ਰਾਹੀਂ ਇਹ ਰੂਟਾਵੇਟਰ ਨਵਾਂ ਲਿਆ ਸੀ। ਇਹਨਾਂ ਨੇ ਜਿਹੜੀਆਂ ਏਜੰਸੀਆਂ ਨੇ ਉਹ ਨਵਾਂ ਹੀ ਵੇਚਦੀਆਂ ਹੁੰਦੀਆਂ ਨੇ, ਜਾਂ ਤਾਂ ਪੁਰਾਣਾ ਦੱਸਦੀਆਂ, ਪੁਰਾਣਾ ਤਾਂ 60-70 ਹਜ਼ਾਰ ਨੂੰ ਮਿਲ ਜਾਂਦਾ। ਇਹ ਅਸੀਂ ਰੌਲੇ ਰੂਲੇ ਜਾਂਦੇ ਰਹਿੰਦੇ ਆ, ਇਹਨਾਂ ਦੀ ਸਬਸਿਡੀ ਮਿਲ ਜਾਂਦੀ ਆ, ਲੈ ਕੇ ਦੁਬਾਰਾ ਸਸਤੇ ਫੇਰ ਲੈ ਲੈਂਦੇ ਨੇ ਉਹਨਾਂ ਤੋਂ। ਉਹ ਜੇ ਇਹਨੂੰ ਕੀ ਜਾਂਦਾ ਘਰ ਜਾ ਕੇ ਆਪਣੇ, ਜਿਵੇਂ ਹੁਣ ਇਹ ਮੁੜਿਆ ਆ, ਇਹਨਾਂ ਨਾਲ ਇਹਨਾਂ ਨੇ ਚਲੋ 50,000 ਰੁਪਇਆ ਦੇਤਾ, ਚਲੋ ਉਹਨਾਂ ਨੂੰ ਸੀ ਘਰਦਿਆਂ ਨੇ ਜਾ ਕੇ ਨਿਆਣਿਆਂ ਨੇ ਦੇਖਿਆ ਦੁਖਿਆ ਵੀ ਇਹ ਪੁਰਾਣਾ ਲੱਗਦਾ, ਉਹਦੇ ਕਰਕੇ ਇਹਨਾਂ ਨੇ ਸਵੇਰੇ ਹੀ ਫੋਨ ਕਰਿਆ ਇਹਨੂੰ ਗੁਰਜੰਟ ਨੂੰ, ਅੰਗਰੇਜ਼ ਸਿੰਘ ਨੇ। ਉਹ ਤੋਂ ਬਾਅਦ ਇਹ ਉਹ ਕਹਿੰਦਾ, ਇਹਨੇ ਮਾਲਕਾਂ ਨਾਲ ਗੱਲ ਕਰੀ, ਮਾਲਕ ਕਹਿੰਦੇ ਵੀ ਕੋਈ ਨਹੀਂ ਜੀ ਲਿਆਓ ਖੋਲ ਜੋ ਪੈਸੇ ਲੈ। ਇਹਨੇ ਫਿਰ ਦੇਖ ਲਓ ਭੇਜਤਾ। ਇਹਨੇ ਅੰਗਰੇਜ਼ ਸਿੰਘ ਨੇ ਗੁਰਜੰਟ ਸਿੰਘ ਨੂੰ ਕਿਹਾ ਵੀ ਦੇਖ ਲੈ ਪੈਸੇ ਪਹਿਲਾਂ ਪਵਾ ਲਾ। ਇਹ ਕਹਿੰਦਾ ਵੀ ਕੋਈ ਨਹੀਂ, ਮੇਰੀ ਜ਼ਿੰਮੇਵਾਰੀ ਆ ਗੱਲ ਹੋਈ। ਇਹ ਵਿਸ਼ਵਾਸ ਹੁੰਦਾ ਹੁਣ ਉਹਨਾਂ ਦੇ ਡੀਲਰ ਆ, ਰੋਜ਼ ਦਾ ਬੰਦੇ ਤੇ ਵਿਸ਼ਵਾਸ ਵੀ ਕਰਨਾ ਪੈਂਦਾ ਜੀ। ਚਲੋ ਵਿਸ਼ਵਾਸ ਦੇ ਉੱਤੇ ਇਹਨੇ ਆ ਖਿਲਾਤਾ ਰੂਟਾਵੀਟਰ, ਰੂਟਾਵੀਟਰ ਖਿਲਾ ਕੇ ਮਗਰੋਂ ਜਾਂ ਪੈਸੇ ਪੁੱਛੇ, ਕਹਿੰਦੇ ਪੈਸੇ ਦਿੰਨੇ ਆ ਕੋਈ ਨਹੀਂ, ਇੱਕ ਦਿਨ ਕੱਢਤੇ, ਦੋ ਕੱਢਤੇ। ਫਿਰ ਇਹਨੂੰ ਕਹਿੰਦੇ ਵੀ ਅਸੀਂ ਤਾਂ ਕੱਟ ਲਾ ਕੇ ਦੇਵਾਂਗੇ 20,000।
ਇਹਨਾਂ ਨੇ ਇਹ ਵੀ ਕਿਹਾ ਵੀ 1000 2 ਰੁਪਈਆ, 1000 2000 ਰੁਪਈਆ ਚਲੋ ਕੱਟ ਵੀ ਲਾ ਲਓ, ਕੋਈ ਗੱਲ ਨਹੀਂ ਵੀ ਅਸੀਂ ਝੱਲ ਲਾਂਗੇ, ਵੀ ਅਸੀਂ ਤਾਂ ਹੋਰ ਲੈਣਾ, ਸਵੈਨ ਵਾਲਾ ਲੈਣਾ, ਅਸੀਂ ਨਹੀਂ ਲੈਣਾ। ਇਹ ਫਿਰ ਸਵੈਨ ਵਾਲੀ ਕੰਪਨੀ ਨੂੰ ਲੱਗ ਗਏ, ਸਵੈਨ ਵਾਲੇ ਜਿਨ੍ਹਾਂ ਦੀ ਏਜੰਸੀ ਆਪਦੀ ਉਹਨੂੰ ਦੇਣਗੇ, ਨਾ ਕਿ ਸੁਖਮਨੀ ਡੀਲਰ ਵਾਲਿਆਂ ਨੂੰ ਨਹੀਂ ਦਿੰਦੇ। ਉਹਨਾਂ ਨੇ ਦਿੱਤਾ, ਉਹ ਕਹਿੰਦੇ ਸਾਡੇ ਮਾਛੀਵਾੜੇ 'ਚ ਹੋਰ ਡੀਲਰ ਨੇ, ਉਹਨਾਂ ਤੇ ਜਾ ਕੇ ਲੈ ਲੈਣੇ। ਇਹਨਾਂ ਨੇ ਜੇ ਦੇਤਾ ਵੀ ਅਸੀਂ ਪੈਸੇ ਵਾਪਸ ਕਰਦੇ ਹਾਂ, ਇਹਨਾਂ ਨੇ ਜਾ ਕੇ ਸਵੈਨ ਵਾਲਿਆਂ ਤੋਂ ਰੂਟਾਵੇਟਰ ਲੈ ਲਿਆ ਜੀ। ਹੁਣ ਸਵੈਨ ਵਾਲਿਆਂ ਨੂੰ ਵੀ ਪੈਸੇ ਦੇਈ ਬੈਠੇ ਨੇ 50,000, ਇਹ ਨਹੀਂ ਮੋੜਦੇ। ਦੇਖੋ, ਅਸੀਂ ਆਏ, ਇਹਨਾਂ ਨਾਲ ਗੱਲ ਕਰਨੀ ਚਾਹੀ, ਪਹਿਲਾਂ ਤਾਂ ਸਾਨੂੰ ਦੇਖ ਕੇ ਉਹ ਇੱਥੋਂ ਗੱਡੀ 'ਚ ਨਿਕਲ ਗਏ। ਚਲੋ ਅਸੀਂ ਹੱਥ ਵੀ ਮਾਰਿਆ, ਉਹ ਕਹਿੰਦਾ ਮੈਂ ਆਉਣਾ ਘੁੰਮ ਕੇ, ਜਾਂ ਚਲੇ ਗਿਆ। ਮੈਂ ਫੋਨ ਕਰਿਆ, ਕਹਿੰਦਾ ਜੀ ਮੈਂ ਬੈਂਕ ਜਾਣਾ ਜ਼ਰੂਰੀ ਆ। ਮੈਂ ਕਿਹਾ ਚਲੋ ਕੋਈ ਨਹੀਂ, ਜਾ ਆਓ ਤੁਸੀਂ, 2 ਘੰਟੇ ਲੱਗ ਜਾਣੇ, 3 ਲੱਗ ਜਾਣੇ ਨੇ। ਮੈਂ ਕਿਹਾ ਜੀ 4 ਲੱਗ ਜਾਣ, ਅਸੀਂ ਬਹਿ ਜਾਂਦੇ। ਫਿਰ ਉਹ ਮੁੜਿਆ ਆਇਆ 15-20 ਮਿੰਟ। ਤੁਸੀਂ ਮੈਨੂੰ ਕਾਹਲੀ ਆ ਵੀ 4 ਵਜੇ ਆ ਜਿਓ ਜਾਂ ਕੱਲ੍ਹ ਨੂੰ ਆ ਜਿਓ। ਅਸੀਂ ਕਿਹਾ ਵੀ ਕੋਈ ਗੱਲ ਨਹੀਂ, ਵੀ ਅਸੀਂ ਵੀ ਤੁਹਾਨੂੰ ਦੱਸ ਕੇ ਆ ਜਾਂਦੇ ਵਧੀਆ ਸੀ। ਅਸੀਂ ਵਧੀਆ ਉਹਨਾਂ ਡੀਲਿੰਗ ਨਾਲ ਗੱਲ ਕਰੀ ਵੀ 4 ਵਜੇ ਆ ਜਾਂਗੇ, ਜਾਂ ਕੱਲ੍ਹ 2000 ਰੁਪਈਆ ਤੁਸੀਂ ਇਹਨਾਂ ਦੇ ਪੈਸੇ ਨੇ ਵੀ ਇਹਨਾਂ ਨੂੰ ਪੈਸੇ ਵਾਪਸ ਮੋੜ ਦੱਸੋ ਕਦੋਂ ਦਿੰਦੇ ਹੋ, ਕਿੰਨੀ ਕਟੌਤੀ ਕਰਦੇ ਹੋ। ਉਹ ਕਹਿੰਦਾ ਵੀ ਕਟੌਤੀ ਦਾ ਅਸੀਂ ਕਰਾਂਗੇ ਹੀ, ਪੈਸੇ ਇਹਨਾਂ ਨੂੰ ਕਾਹਦੇ ਦਈਏ? ਅਸੀਂ ਨਾ ਇਹਨਾਂ ਨੂੰ ਪੈਸੇ ਦੇਣੇ ਨੇ, ਨਾ ਅਸੀਂ ਰੂਟਾਵੇਟਰ ਦੇਣਾ, ਜਿਹੜਾ ਕੁਛ ਥੋਤੇ ਹੁੰਦਾ ਤੁਸੀਂ ਵੀ ਆਪਣਾ ਜ਼ੋਰ ਲਾ ਲਿਓ। ਐਂ ਕਹਿ ਕੇ ਉਹ ਗੱਡੀ 'ਚ ਬਹਿ ਕੇ ਸਰਦਾਰ ਜੀ ਚਲੇ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਇਹ ਡੀਲਰ ਦੀ ਡੀਲਰਸ਼ਿਪ ਵੀ ਉਹ ਹੋਣੀ ਚਾਹੀਦੀ ਆ, ਜਿਹੜੇ ਜ਼ਿਮੀਂਦਾਰ ਨਾਲ ਵਿਹਾਰ ਇਹੋ ਜਿਹਾ ਕਰਦੇ ਨੇ, ਕੈਂਸਲ ਕਰਨੀ ਚਾਹੀਦੀ ਆ, ਔਰ ਜ਼ਿਮੀਂਦਾਰਾਂ ਨਾਲ ਡੀਲਰ ਵਧੀਆ ਹੋਣੀ ਚਾਹੀਦੀ ਆ। ਔਰ ਜਿਹੜੇ ਪੁਰਾਣੇ ਵੇਚਦੇ ਨੇ, ਮੈਂ ਮਹਿਕਮਾ ਐਗਰੀਕਲਚਰ ਨੂੰ ਵੀ ਕਹੂੰਗਾ ਇਹਨਾਂ ਦੀ ਇਨਕੁਆਇਰੀ ਹੋਣੀ ਚਾਹੀਦੀ।
ਕੀ ਨਾਮ ਹੈ ਜੀ?
ਸੁਰੇਸ਼ਪਾਲ ਸਿੰਘ ਨਾਮ ਹੈ ਜੀ ਮੇਰਾ।
ਤੇ ਅੱਜ ਧਰਨਾ ਲਾਇਆ ਗਿਆ ਹੈ ਤੁਹਾਡਾ ਰੋਟਾਵੇਟਰ ਤੋਂ ਕੀ ਮਸਲਾ ਵੀ ਉਹ ਬੰਦੇ ਲੈ ਕੇ ਗਏ ਕੋਈ ਜ਼ਿਮੀਦਾਰ ਜੀ?
ਹਾਂਜੀ।
ਕੀ ਮਸਲਾ ਜੀ?
ਮਸਲਾ ਇਹ ਸਾਡੇ ਸ਼ੋਪ ਤੋਂ ਹੀ ਰੋਟਾਵੇਟਰ ਗਿਆ ਹੋਇਆ ਤੇ ਰੋਟਾਵੇਟਰ ਦਵਾਉਣ ਵਾਲਾ ਮਹਿੰਦਰਾ ਕੰਪਨੀ ਤੋਂ ਰਿਪਰੈਜ਼ੈਂਟ ਕਰ ਰਿਹਾ ਗੁਰਜੰਟ ਸਿੰਘ, ਉਹਨਾਂ ਨੇ ਆਪਣੇ ਮਾਮੇ ਨੂੰ ਰੋਟਾਵੇਟਰ ਲਗਵਾਇਆ ਸੀਗਾ ਜੀ।
ਕਿੰਨੇ ਦਾ ਰੋਟਾਵੇਟਰ ਸੀਗਾ ਜੀ ਨਵਾਂ?
ਇਹ ਰੋਟਾਵੇਟਰ ਦਾ ਪ੍ਰਾਈਸ ਤਾਂ ਹੈਗਾ MRP 1,35,000 ਰੁਪਏ, ਪਰ ਉਹਨਾਂ ਨੇ ਸਪੈਸ਼ਲ ਡਿਸਕਾਊਂਟ ਦੇ ਕੇ 1,16,000 ਰੁਪਏ ਦਾ ਦਵਾਇਆ, ਕਿਉਂਕਿ ਗੁਰਜੰਟ ਦਾ ਆਪਣੇ ਮਾਮੇ ਨਾਲ ਲੈਣ ਦੇਣ ਹੈਗਾ ਉਸ ਚੱਕਰ ਦੇ ਵਿੱਚ।
ਉਹ ਵਾਪਸ ਕਰਨ ਆਇਆ, ਕਹਿੰਦੇ ਸਾਨੂੰ ਪੁਰਾਣਾ ਰੋਟਾਵੇਟਰ ਦਿੱਤਾ ਗਿਆ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਰੋਟਾਵੇਟਰ ਬਿਲਕੁਲ ਵੀ ਪੁਰਾਣਾ ਨਹੀਂ ਹੈ, 23 ਮਾਡਲ ਨਵਾਂ ਰੋਟਾਵੇਟਰ ਦਿੱਤਾ ਹੈਗਾ। ਅਸੀਂ ਇਹਨਾਂ ਨੂੰ ਇਹ ਕਿਹਾ ਵੀ ਜੇ ਤੁਹਾਨੂੰ ਇਹ ਲੱਗਦਾ ਪੁਰਾਣਾ, ਕਿਉਂਕਿ ਰੋਟਾਵੇਟਰ ਮੈਂ ਨਹੀਂ ਸੇਲ ਕੀਤਾ, ਮੈਂ ਇੱਥੇ ਨਹੀਂ ਸੀਗਾ, ਮੈਂ ਬਾਹਰ ਸੀਗਾ। ਅੰਗਰੇਜ਼ ਸਿੰਘ ਜੋ ਫਾਰਮਰ ਰੋਟਾਵੇਟਰ ਲੈ ਕੇ ਗਿਆ, ਉਹਦਾ ਹੀ ਸਗਾ ਭਾਂਜਾ ਗੁਰਜੰਟ ਸਿੰਘ ਪਿੰਡ ਕੌਂਕਿਆਂ ਤੋਂ ਰੋਟਾਵੇਟਰ ਦਾ ਸੌਦਾ ਉਹਨੇ ਕੀਤਾ, ਰੋਟਾਵੇਟਰ ਉਹਨੇ ਹੀ ਦਿਖਾਇਆ। ਇਹ ਅੰਗਰੇਜ਼ ਸਿੰਘ ਤੋਂ ਗੁਰਜੰਟ ਨੂੰ ਪੁੱਛਿਆ ਜਾਏ, ਭਾਈ ਇਹ ਰੋਟਾਵੇਟਰ ਆਪਣੇ ਮਾਮੇ ਨੂੰ ਪੁਰਾਣਾ ਕਿਉਂ ਦਵਾਇਆ ਉਹਨੇ? ਜੇ ਉਹਦਾ ਮਾਮਾ ਪੁਰਾਣਾ ਕਹਿ ਰਿਹਾ, ਜਦ ਕਿ ਪੁਰਾਣਾ ਨਹੀਂ ਹੈ, ਫਿਰ ਇਹ ਗੁਰਜੰਟ ਸਿੰਘ ਦੱਸੇ ਕਿ ਪੁਰਾਣਾ ਰੋਟਾਵੇਟਰ ਕਿਹੜੀ ਸਾਈਡ ਤੋਂ, 23 ਮਾਡਲ ਹੈ।
ਕਿੰਨੀ ਪੇਮੈਂਟ ਦਿੱਤੀ ਜੀ ਤੁਹਾਨੂੰ?
ਉਹਨਾਂ ਨੇ 50,000 ਰੁਪਏ।
ਹੁਣ ਤੁਸੀਂ ਉਹਦੀ ਪੇਮੈਂਟ ਵਾਪਸ ਕਰੋਗੇ ਜਾਂ ਰੋਟਾਵੇਟਰ ਦੋਗੇ?
ਨਹੀਂ ਭਾਜੀ, ਪੇਮੈਂਟ ਵਾਪਸ ਨਹੀਂ ਹੋਏਗੀ, ਮੈਂ ਉਹਨਾਂ ਰੋਟਾਵੇਟਰ ਦੇ ਦਾਂਗਾ। ਇਹ ਰਿਪਲੇਸ ਕਰਨਾ ਚਾਹੁੰਦੇ, ਰਿਪਲੇਸ ਕਰਕੇ ਦੂਜਾ ਦੇ ਦਾਂਗੇ।
ਉਹ ਕਹਿੰਦੇ ਸੀ ਪੇਮੈਂਟ ਲੈਣੀ, ਰੋਟਾਵੇਟਰ ਨਹੀਂ ਲੈਣਾ ਹੈਗਾ।
ਨਹੀਂ, ਅਸੀਂ ਰੋਟਾਵੇਟਰ ਹੀ ਦੇਵਾਂਗੇ, ਪੇਮੈਂਟ ਨਹੀਂ ਦੇਵਾਂਗੇ।
ਪੇਮੈਂਟ ਵਾਲਾ ਕੋਈ ਸ਼ਡਿਊਲ ਨਹੀਂ ਹੈ।
ਜਦੋਂ ਤੁਹਾਡੇ ਕੋਲ ਪਹਿਲਾਂ ਰੋਟਾਵੇਟਰ ਛੱਡਣ ਆਏ ਸੀਗੇ ਉਹ, ਤੁਸੀਂ ਕਿਹਾ ਸੀਗਾ ਵੀ ਪੇਮੈਂਟ ਦੇ ਦਾਂਗੇ, ਪਰ ਹੁਣ ਤੁਸੀਂ ਕਹਿ ਰਹੇ ਹੋ ਪੇਮੈਂਟ ਨਹੀਂ ਦੇਣੀ ਹੈ।
ਹਾਂ, ਬਿਲਕੁਲ ਇਹ ਗੱਲ ਹੋਈ ਹੈ, ਪਰ ਜਦੋਂ ਇਹਨਾਂ ਦੇ ਹੀ ਬੰਦਿਆਂ ਦਾ ਸਾਨੂੰ ਧਮਕੀ ਭਰੇ ਫੋਨ ਆਉਣ ਲੱਗ ਗਏ ਜਾਂ ਡਰਾਉਣ ਲੱਗ ਗਏ, ਔਰ ਇਹ 20-25 ਬੰਦੇ ਲੈ ਕੇ ਆ ਗਿਆ, ਔਨ ਰਿਕਾਰਡ ਸਾਡੇ ਕੋਲ ਪਿਆ। ਅਸੀਂ ਇਹਨਾਂ ਨੂੰ ਕਿਹਾ ਵੀ ਰੋਟਾਵੇਟਰ ਤੁਸੀਂ ਦੂਸਰਾ ਲੈ ਜਾਓ, ਜਿਹੜਾ ਤੁਹਾਨੂੰ ਚਾਹੀਦਾ, ਸਾਡੇ ਨਾਲ ਫੈਕਟਰੀ ਚਲੋ, ਤੁਹਾਨੂੰ ਉੱਥੋਂ ਲੈ ਦਿੰਦੇ ਹਾਂ। ਪਰ ਸਾਡੀ ਬਹੁਤ ਵੱਡੀ ਇਨਸਲਟ, ਇਹਨਾਂ ਨੇ ਬਹੁਤ ਹੰਗਾਮਾ ਕਰਿਆ ਆ ਕੇ, 20-25 ਬੰਦੇ ਲੈ ਕੇ ਆਇਆ, 20-25 ਬੰਦੇ ਲੈ ਕੇ ਸਾਨੂੰ ਇੱਥੇ ਡਰਾਇਆ ਧਮਕਾਇਆ। ਕੋਈ ਕਹਿੰਦਾ ਟਿੱਪਰ ਥੱਲੇ ਸਿੱਟ ਦੇ ਦਿਓ, ਕੋਈ ਕਹਿੰਦਾ ਅਸੀਂ ਧੱਕੇ ਨਾਲ ਪਾ ਕੇ ਲੈ ਜਾਂਗੇ। ਦੇਖੋ, ਕਿਹੜਾ ਦੁਕਾਨਦਾਰ ਚਾਹੁੰਦਾ ਕਿ ਆਪਣੀ ਇਮੇਜ ਖਰਾਬ ਹੋਵੇ ਜਾਂ ਦੁਕਾਨ ਖਰਾਬ ਹੋਵੇ, ਔਰ ਕਿਹੜਾ ਦੁਕਾਨਦਾਰ ਪੈਸੇ ਮੋੜਦਾ? ਕਿਸੇ ਚੀਜ਼ 'ਚ ਨੁਕਸ ਆ, ਅਸੀਂ ਉਹਨੂੰ ਚੇਂਜ ਕਰ ਸਕਦੇ ਹਾਂ, ਬਟ ਉਹ ਰੋਟਾਵੇਟਰ ਬ੍ਰਾਂਡ ਨਿਊ ਹੈ, ਸਾਹਮਣੇ ਰੋਟਾਵੇਟਰ ਪਿਆ ਹੋਇਆ, ਜਿੱਥੇ ਕਿਸਾਨ ਯੂਨੀਅਨ ਬੈਠੀ ਹੋਈ ਹੈ, ਤੁਸੀਂ ਆਪ ਚੈੱਕ ਕਰ ਸਕਦੇ ਹੋ।
ਕੀ ਕੀ ਕਹਿਣਾ ਚਾਹੁੰਦੇ ਹੋ ਜੀ ਹੁਣ ਤੁਸੀਂ ਉਹਨਾਂ ਨੂੰ, ਧਰਨਾਕਾਰੀਆਂ ਨੂੰ?
ਧਰਨਾਕਾਰੀ ਆਪਣਾ ਕੰਮ ਕਰ ਰਹੇ ਆ, ਕਰਨ ਤੋਂ, ਕਿਉਂਕਿ ਇਹ ਇੱਕ ਤਰਫਾ ਚੱਲ ਰਿਹਾ, ਕਰ ਰਹਿਣ ਦੋ। ਵੀ ਆਪਾਂ ਇਹੀ ਬੇਨਤੀ ਹੈ ਜੀ, ਪੈਸੇ ਨਹੀਂ ਮੋੜ ਸਕਦੇ, ਕਿਉਂਕਿ ਉਹ ਪੈਸੇ, ਹਾਂ, ਉਹ ਪੈਸੇ ਮੈਂ ਕੰਪਨੀ ਦੇ ਵਿੱਚ ਮਹਿੰਦਰਾ ਐਂਡ ਮਹਿੰਦਰਾ ਦੇ ਅਕਾਊਂਟ ਵਿੱਚ ਟ੍ਰਾਂਸਫਰ ਕੀਤੇ ਹੋਏ ਆ। 3 ਲੱਖ ਪਾਣੇ ਸੀ, 3.5 ਲੱਖ ਪਾਇਆ, ਜੋ 50,000 ਉਹਨਾਂ ਦਿੱਤਾ। ਇਹਦਾ ਪ੍ਰੂਫ ਆਨਲਾਈਨ ਪਿਆ ਹੋਇਆ, ਗੁਰਜੰਟ ਕੋਲ ਪਿਆ ਹੋਇਆ। ਇਹ ਸਾਰੇ ਕਰਤੇ ਧਰਤੇ ਦਾ ਗੁਰਜੰਟ ਸਿੰਘ ਆ, ਗੁਰਜੰਟ ਸਿੰਘ ਇਹਦਾ ਜਵਾਬ ਦੇਣਾ ਦੋਏ।
ਠੀਕ, ਧੰਨਵਾਦ।
ਸਮਰਾਲਾ ਤੋਂ ਪੱਤਰਕਾਰ ਭੂਸ਼ਣ ਬੰਸਲ ਦੀ ਖਾਸ ਰਿਪੋਰਟ।